ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਤੁਸੀਂ ਵੀਡੀਓ ਦੇਖੋ, ਕਣਕ ਦੀ ਆਪਾਂ ਵੀਡੀਓ ਦਿਖਾਉਣ ਲੱਗੇ ਹਾਂ ਤੁਹਾਨੂੰ। ਕਣਕ ਬਾਰੇ ਜਾਣਕਾਰੀ ਦੇਣੀ ਹੈ ਇੱਕ। ਇਹ ਜਿਹੜੀ ਕਣਕ ਹੈ ਜਿਹੜੀ ਤੁਹਾਡੀ ਨਿਗਾਹ 'ਚ ਆ ਰਹੀ ਹੈ, ਇਹਨੂੰ ਤਕਰੀਬਨ ਇਹ ਹੋ ਚੁੱਕੀ ਹੈ 55 ਦਿਨ ਦੀ। ਅੱਜ ਇਹ 55 ਦਿਨ ਦੀ ਕਣਕ ਹੋ ਚੁੱਕੀ ਹੈ। ਇਹ ਵੀ ਸੇਮ ਡੇ ਬੀਜੀ ਹੋਈ ਹੈ। ਇਹ ਜਿਹੜੀ ਇੱਧਰ ਦੇਖ ਰਹੇ ਹੋ ਤੁਸੀਂ, ਇਹ ਜਿਹੜੀ ਬੋਦੀ ਬੋਦੀ ਜੀ ਹੈ, ਇਹ ਦੇਖੋ ਦੋਨਾਂ ਵਿੱਚ ਤੁਸੀਂ ਫਰਕ ਦੇਖੋ, ਮੈਂ ਦੱਸਦਾ ਫਿਰ ਬਾਅਦ 'ਚ ਗੱਲ ਕੀ ਹੈ। ਇਹ ਦੇਖੋ, ਇਹ ਤੁਹਾਨੂੰ ਬੋਦੀ ਬੋਦੀ ਸਿੱਧੀ ਸਿੱਧੀ ਦਿਖੂਗੀ। ਬਿਜਾਈ ਸੇਮ ਹੈ ਦੋਨਾਂ ਦੀ, ਦੋਨੇ ਸੁਪਰ ਸੀਡਰ ਨਾਲ, ਦੋਨੇ ਇੱਕੋ ਦਿਨ ਦੀਆਂ ਬੀਜੀਆਂ ਹੋਈਆਂ, ਸੇਮ ਦੋਨਾਂ ਨੂੰ ਪਾਣੀ ਲੱਗ ਰਹੇ ਆ, ਦੂਆ ਪਾਣੀ ਲੱਗ ਚੁੱਕਿਆ। ਇਹ ਤੁਸੀਂ ਦੇਖੋ, ਇਹ ਦੇਖੋ ਕਣਕਾਂ ਦਾ ਫਰਕ ਦੇਖੋ ਦੋਨਾਂ ਦਾ। ਫੂਸ ਦੋਨਾਂ ਖੇਤਾਂ ਵਿੱਚ ਇਹ ਇੰਨਾ ਹੀ ਹੈ। ਇਹ ਥੋੜ੍ਹੀ ਜਿਹੀ ਕੱਦ ਕਰਕੇ ਤੁਹਾਨੂੰ ਲੱਗਦਾ ਨਹੀਂ ਵੀ ਹਾਂ ਹੋਣਾ ਨਹੀਂ, ਉਨਾ ਹੀ ਫੂਸ ਆ ਦੋਨਾਂ ਖੇਤਾਂ ਵਿੱਚ। ਇਹ ਦੇਖੋ, ਇਹਦੇ 'ਚ ਦੇਖਣੇ ਨੂੰ ਜ਼ਿਆਦਾ ਮਿਲ ਰਿਹਾ, ਕਿਤੇ ਇਹ ਨਾ ਸਮਝੋ ਵੀ ਇਹ ਫੂਸ ਕਰਕੇ ਨਹੀਂ ਹੋਈ। ਇਹਦਾ ਫਰਕ ਅਸਲੀ ਇਹ ਹੈ ਵੀ ਇਹ ਤਾਂ ਨਹੀਂ ਇੰਨੀ ਉਹ ਹੋਈ ਹੈਗੀ, ਮਤਲਬ ਇਹਦੇ ਮੁਕਾਬਲੇ ਵਿੱਚ ਨਾ ਕੱਦ ਚੱਕਿਆ ਨਾ ਬੂਝਾ ਏ, ਖੇਤ ਮਤਲਬ ਭਰਿਆ ਭਰਿਆ ਨਹੀਂ ਲੱਗ ਰਿਹਾ। ਇਹ ਦੇਖੋ ਵੀਡੀਓ ਵਿੱਚ ਤੁਹਾਨੂੰ ਸਿੱਧੀ ਸਿੱਧੀ ਜੀ ਦਿਖੂਗੀ, ਪਰ ਕੋਈ ਇੰਨਾ ਬਹੁਤਾ ਗਰੋਥ ਵਿੱਚ ਜਾਂ ਝਾੜ ਵਿੱਚ, ਬਹੁਤਾ ਝਾੜ ਵਿੱਚ ਫਰਕ ਨਹੀਂ ਪੈਣਾ ਹੈਗਾ। ਹੁਣ ਦੇਖਣੇ ਨੂੰ ਨਿਗਾਹ ਨੂੰ ਇਹ ਲੱਗ ਰਹੀ ਹੈ ਵੀ ਹਾਂ ਇਹ ਕਣਕ ਵਧੀਆ ਨਹੀਂ ਹੈਗੀ ਇਹਦੇ ਮੁਕਾਬਲੇ। ਇਹ ਕਿਉਂ ਹੈ? ਇਹ ਆਪਾਂ ਨੇ ਬਾਈ ਜੀ ਸਾਰਾ ਕੁਝ ਪਾਇਆ ਇਹਦੇ ਵਿੱਚ। ਇੱਕ ਥੈਲਾ ਡਾਏ ਦਾ ਕਿੱਲੇ ਦੇ ਹਿਸਾਬ ਨਾਲ ਤੇ ਦੋ ਥੈਲੇ ਯੂਰੀਏ ਦੇ ਪੈ ਚੁੱਕੇ ਆ ਹੁਣ ਤੱਕ ਕਿੱਲੇ ਦੇ ਹਿਸਾਬ ਨਾਲ, ਤੇ ਬੀਜ ਸੇਮ ਪਿਆ ਹੋਇਆ ਦੋਨਾਂ ਵਿੱਚ। 272 ਬੀਜ ਇਹਦੇ 'ਚ ਆ, 272 ਬੀਜ ਸ਼੍ਰੀ ਰਾਮ ਦਾ ਇਹ ਹੈ। ਪਰ ਡਿਫਰੈਂਸ ਕੀ ਆ? ਇਹ ਆਪਾਂ ਨੇ ਐਤਕੀ ਆਰਗੈਨਿਕ ਕੀਤੀ ਆ। ਇਹਦੇ 'ਤੇ ਆਪਾਂ ਨੇ ਗੁੱਲੀ ਡੰਡੇ ਦੀ ਵੀ ਸਪਰੇਅ ਕਰੀ ਆ, ਇਹਦੇ 'ਤੇ ਗੁੱਲੀ ਡੰਡੇ ਦੀ ਵੀ ਸਪਰੇਅ ਨਹੀਂ ਕਰੀ ਹਲੇ ਤੱਕ, ਕੋਈ ਵੀ ਸਪਰੇਅ ਨਹੀਂ ਕੀਤੀ, ਨਾ ਗੁੱਲੀ ਡੰਡੇ ਦੀ, ਨਾ ਯੂਰੀਆ ਪਾਇਆ, ਨਾ ਡਾਇਆ ਪਾਇਆ। ਸਿਰਫ ਇਹਦੇ ਵਿੱਚ ਸਿਰਫ ਬੀਜ ਨੂੰ ਦਵਾਈ ਲਾ ਕੇ ਪਾਈ ਆ ਜਿਹੜੀ ਫੰਗੀਸਾਈਡ ਆਉਂਦੀ ਆ, ਹੋਰ ਕੁਛ ਵੀ ਇਹਦੇ ਵਿੱਚ ਪਾਇਆ ਨਹੀਂ ਹੈਗਾ ਆਪਾਂ ਨੇ, ਬਿਲਕੁਲ Organic ਹੈ ਇਹ। ਇਹ ਤੁਸੀਂ ਅੰਦਾਜ਼ਾ ਲਾ ਲਓ, ਦੋਨਾਂ ਵਿੱਚ ਢੇਰ ਪਿਆ ਹੋਇਆ। ਇਹ ਨਹੀਂ ਹੈਗਾ ਵੀ ਇਹਦੇ ਵਿੱਚ ਵੀ ਗੋਹਾ ਪਿਆ ਹੋਇਆ, ਗੋਹੇ ਵਾਲਾ ਢੇਰ ਆਪਣਾ, ਇਹਦੇ ਵਿੱਚ ਵੀ ਗੋਹੇ ਵਾਲਾ ਪਿਆ ਹੋਇਆ ਏ। ਪਰ ਇਹਦੇ ਵਿੱਚ ਆਪਾਂ ਨੇ ਜਿਹੜੀ ਮਾੜੀ ਦਿਖ ਰਹੀ ਹੈ ਨਾ ਹੁਣ, ਇਹਦੇ ਵਿੱਚ ਆਪਾਂ ਨੇ ਨਾ ਡਾਇਆ ਪਾਇਆ, ਨਾ ਆਪਾਂ ਨੇ ਕੋਈ ਸਪਰੇਅ ਕੀਤੀ ਹੈ, ਨਾ ਯੂਰੀਆ ਪਾਇਆ, ਨਾ ਪਾਉਣਾ। ਇਹ ਦੇਖਣਾ ਹੀ ਆਪਾਂ ਨੇ ਐਤਕੀ ਤਜਰਬਾ। ਪਿਛਲੇ ਸਾਲ ਮੈਂ ਥੋੜ੍ਹਾ ਕੀਤਾ ਸੀਗਾ, ਐਤਕੀ 3-4 ਕਿੱਲਿਆਂ ਦਾ ਕੀਤਾ। ਪਿਛਲੇ ਸਾਲ ਮੇਰੇ ਕੋਲ 1 ਕਿੱਲਾ ਸੀਗਾ ਜਿਹਦੇ 'ਤੇ ਮੈਂ ਕੁਛ ਵੀ ਨਹੀਂ ਕੀਤਾ, ਪਰ ਫਿਰ ਵੀ 1-1.5 ਕੁਇੰਟਲ ਦਾ ਫਰਕ ਪਿਆ ਸੀਗਾ ਦੂਜੀ ਕਣਕ ਨਾਲੋਂ। ਤੂੜੀ ਥੋੜ੍ਹੀ ਜਿਹੀ ਘੱਟ ਨਿਕਲੀ ਸੀ, ਪਰ ਝਾੜ ਦਾ ਕੋਈ ਫਰਕ ਨਹੀਂ ਪਿਆ ਹੈਗਾ। ਤੂੜੀ ਦਾ ਪੈ ਗਿਆ ਸੀਗਾ ਅੱਧੀ ਪੌਣੀ ਟਰਾਲੀ ਦਾ ਫਰਕ। ਇਹ ਦੇਖੋ ਤੁਸੀਂ ਕਣਕ, ਪਰ ਇਹ ਦੇਖਣੇ ਨੂੰ ਇਹ ਤੁਹਾਨੂੰ ਵਧੀਆ ਲੱਗੂਗੀ ਜਿਹੜੀ ਵਿੱਚ ਸਭ ਕੁਝ ਕੀਤਾ ਹੋਇਆ। ਇਹ ਕਣਕ ਵੈਸੇ ਵੀ ਦੇਖਣੇ ਨੂੰ ਵਧੀਆ ਲੱਗ ਰਹੀ ਹੈ, ਖੇਤ ਭਰਿਆ ਭਰਿਆ ਲੱਗ ਰਿਹਾ।
ਇਹਦੇ ਮੁਕਾਬਲੇ ਇਹ ਖਾਲੀ ਖਾਲੀ ਜਿਹਾ ਲੱਗੀ ਜਾਂਦਾ ਖੇਤ। ਪਰ ਅਗਰ ਖਰਚੇ ਦਾ ਦੇਖਿਆ ਜਾਵੇ ਤਾਂ ਖਰਚਾ ਬਾਈ ਜੀ ਇਹਦੇ 'ਤੇ ਦੇਖੋ ਤੁਸੀਂ, ਇੱਕ ਥੈਲਾ ਡਾਏ ਦਾ, ਦੋ ਥੈਲੇ ਯੂਰੀਏ ਦੇ, 55 ਦਿਨ ਦੀ ਉਹ ਇਹ ਹੈ, 55 ਦਿਨ ਦੀ ਉਹ ਇਹ ਹੈ। ਦੋਨਾਂ 'ਤੇ ਮਤਲਬ ਇਹਦੇ 'ਤੇ ਮੈਗਜ਼ੀਨ ਦੀ ਸਪਰੇਅ ਵੀ ਹੋ ਚੁੱਕੀ ਹੈ, ਜਿਹੜੀ ਆਪਾਂ ਨੇ ਮਤਲਬ ਵਿਦਆਊਟ ਆਰਗੈਨਿਕ ਹੈ ਜਿਹੜੀ। ਆ ਜਿਹੜੀ ਆਰਗੈਨਿਕ ਆਪਾਂ ਨੇ ਕਰੀ ਹੈ, ਇਹਦੇ 'ਤੇ ਕੋਈ ਸਪਰੇਅ ਨਹੀਂ, ਕੁਛ ਨਹੀਂ ਹੋਇਆ ਹਾਲੇ ਤੱਕ। ਪਾਥੀਆਂ ਦੀ ਸਪਰੇਅ ਜ਼ਰੂਰ ਕਰਨੀ ਆ ਬਾਈ ਜੀ ਆਪਾਂ ਨੇ ਇਹਦੇ 'ਤੇ। ਪਾਥੀਆਂ ਭਿਓਈਆਂ ਪਈਆਂ, ਮੈਂ ਪਾਥੀਆਂ ਦੀ ਵੀ ਇੱਕ ਵੀਡੀਓ ਪਾਊਂਗਾ ਜਿੱਦਣ ਆਪਾਂ ਸਪਰੇਅ ਕਰਾਂਗੇ। ਪਾਥੀਆਂ ਦੀ ਜ਼ਰੂਰ ਸਪਰੇਅ ਕਰਨੀ ਆਪਾਂ ਨੇ, ਇੱਕ ਦੋ ਸਪਰੇਆਂ ਪਾਥੀਆਂ ਦੀਆਂ ਕਰਾਂਗੇ ਜ਼ਰੂਰ। ਪਾਥੀਆਂ ਭਿਓਈਆਂ ਪਈਆਂ, ਸੱਤ ਪਾਥੀਆਂ ਭਿਉਂਤੀਆਂ ਪਈਆਂ, ਉਹਨਾਂ ਨੂੰ 4 ਦਿਨ ਹੋ ਗਏ। 6-7 ਕੁ ਦਿਨ ਦੀਆਂ ਜਦੋਂ ਡੁੱਬ ਕੇ ਹੋ ਜਾਣਗੀਆਂ, ਉਹਨਾਂ ਪਾਣੀ ਜਿਹਾ ਲਾਲ ਜਿਹਾ ਹੋ ਜਾਊਗਾ, ਆਪਾਂ ਨੇ ਫੇਰ ਕਰਨੀ ਹੈ, ਫਿਰ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ। ਇਸ 'ਤੇ ਹੀ ਕਰਨੀ ਆ ਉਹਦੀ ਸਪਰੇਅ, ਇਹਦੇ 'ਤੇ ਨਹੀਂ ਕਰਨੀ ਆਪਾਂ ਨੇ। ਇਹ ਦੇਖੋ ਤੁਸੀਂ, ਇੱਕ ਦੋ ਦਿਨ ਤੱਕ ਕਰ ਦੇਣੀ ਹੈ। ਯੂਰੀਆ ਪਾਉਣਾ ਹੀ ਨਹੀਂ ਹੈਗਾ, ਬਿਲਕੁਲ ਵੀ ਯੂਰੀਆ ਨਹੀਂ ਪਾਉਣਾ ਹੈਗਾ ਇਹਦੇ 'ਤੇ। ਇਹ ਦੇਖੋ ਤੁਸੀਂ, ਡਿਫਰੈਂਸ ਦੇਖੋ ਦੋਨਾਂ ਕਣਕਾਂ ਦਾ। ਇਹ ਕਣਕ ਵਿਦਆਊਟ ਆਰਗੈਨਿਕ ਹੈ, ਇਹ 'ਤੇ ਸਾਰਾ ਕੁਝ ਹੋਣਾ, ਫੰਗੀ ਸਾਈਡ ਵੀ ਹੋਣੀ ਹੈ। ਇਹਦੇ 'ਤੇ ਫੰਗੀ ਸਾਈਡ ਵੀ ਨਹੀਂ ਹੋਣੀ, ਖੱਟੀ ਲੱਸੀ ਦੀ ਸਪਰੇਅ ਕਰਨੀ ਹੈ ਇਹਦੇ 'ਤੇ। ਖੱਟੀ ਲੱਸੀ ਦੀ ਲੱਸੀ ਰੱਖੀ ਹੋਈ ਹੈ, ਪਾ ਕੇ ਹੁਣੇ ਰੱਖ ਲਈ ਹੈ ਆਪਾਂ ਨੇ। ਖੱਟੀ ਲੱਸੀ ਦੀ ਸਪਰੇਅ ਕਰਨੀ ਹੈ ਇਹਦੇ 'ਤੇ ਆਪਾਂ ਨੇ। ਇਹਦੇ 'ਤੇ ਸਾਰੀਆਂ ਸਪਰੇਆਂ ਹੋਣੀਆਂ, ਪੈਸਟੀਸਾਈਡ ਵਰਤੋਂ ਹੋਣੀ ਹੈ ਇਹਦੇ 'ਤੇ ਸਾਰੀ, ਜੋ ਵੀ ਆਪਾਂ ਕਰਦੇ ਹਾਂ, ਮਤਲਬ ਸਾਰੇ ਹੀ ਕਰਦੇ ਹਾਂ, ਕਿਹੜੇ ਆਏ ਆ ਵੀ ਹਾਂ। ਇਹ ਆਪਾਂ ਤੁਹਾਨੂੰ ਫਰਕ ਦਿਖਾਉਣਾ ਬਾਅਦ ਵਿੱਚ, ਵੱਢਦੇ ਸਮੇਂ ਵੀ ਆਪਾਂ ਫਰਕ ਦਿਖਾਵਾਂਗੇ ਤੁਹਾਨੂੰ ਦੋਨਾਂ ਖੇਤਾਂ ਦਾ। ਆ ਗੱਭੇ ਖਾਲ ਜਾ ਰਹੀ ਹੈ, ਇੱਧਰ ਉਨਾ ਹੀ ਖੇਤ ਇਹ ਹੈ, ਉਨਾ ਹੀ ਖੇਤ ਆਏ, ਬਰਾਬਰ ਜਾ ਰਿਹਾ ਦੋਨੇ ਖੇਤ। ਇਹ ਤੁਸੀਂ ਅੰਦਾਜ਼ਾ ਲਗਾ ਲਿਓ ਵੀ ਆਪਾਂ ਨੇ ਦਿਖਾਉਣਾ ਆਪਾਂ ਨੇ ਇੱਕ ਵਾਰ ਵੀ ਆਰਗੈਨਿਕ ਦਾ ਕੀ ਫਾਇਦਾ, ਇਹਦਾ ਕੀ ਫਾਇਦਾ। ਖਰਚਾ ਮੇਰਾ ਲਿਖਿਆ ਪਿਆ, ਇਹਦੇ 'ਤੇ ਤਾਂ ਖਰਚਾ ਹੀ ਕੋਈ ਨਹੀਂ ਹੋਇਆ, ਇਹਦਾ ਆਪਣੇ ਆਪ ਹੋ ਰਹੀ ਹੈ, ਜੋ ਹੋਣਾ ਆਪਣੇ ਆਪ ਚੱਲ ਰਿਹਾ ਇਹਦਾ। ਇਹ ਦੇਖੋ, ਆਹ ਥੋੜ੍ਹਾ ਜਿਹਾ ਪਾਣੀ ਖੜਨੇ ਕਰਕੇ ਹੋ ਗਈ, ਬਾਕੀ ਅਦਰਵਾਈਜ਼ ਠੀਕ ਹੈ ਇਹ ਦੇਖਣੇ ਨੂੰ। ਇਹ ਥੋੜ੍ਹੀ ਜਿਹੀ ਜ਼ਿਆਦਾ ਹਰਿਆਈ ਵੀ ਜ਼ਿਆਦਾ ਮਾਰ ਰਹੀ ਹੈ, ਖੇਤ ਵੀ ਜ਼ਿਆਦਾ ਭਰਿਆ ਭਰਿਆ ਦਿਖਾ ਰਹੀ ਹੈ। ਇਹ ਯੂਰੀਏ ਕਰਕੇ ਆ ਨਾ, ਯੂਰੀਆ ਇਹਦੇ 'ਚ ਦੋ ਥੈਲੇ ਪੈ ਚੁੱਕੇ ਆ ਨਾ। ਇਹਦੇ ਵਿੱਚ ਯੂਰੀਆ ਨਹੀਂ ਪਿਆ ਬਾਈ ਜੀ, ਬਿਲਕੁਲ ਵੀ ਯੂਰੀਆ ਨਹੀਂ ਪਿਆ ਇਹਦੇ 'ਤੇ, ਇੱਕ ਮੁੱਠੀ ਯੂਰੀਏ ਦੀ ਨਹੀਂ ਦਿਖਾਈ। ਇਹਦੇ ਵਿੱਚ 1 ਕਿੱਲਾ ਤਾਂ ਪਿਛਲੇ ਸਾਲ ਵਾਲਾ ਹੀ ਹੈ, ਇੱਕ ਇਹਦੇ ਵਿੱਚ 1.5 ਕਿੱਲਾ ਹੁਣ ਐਡ ਹੋਰ ਹੋ ਗਿਆ ਇਹਦੇ 'ਚ। 1 ਕਿੱਲਾ ਇਹਦੇ 'ਚ ਪਿਛਲੇ ਸਾਲ ਵਾਲੀ ਆਰਗੈਨਿਕ ਉਹੀ ਰੱਖਿਆ ਹੋਇਆ ਆਪਾਂ ਨੇ। ਇਹ ਦੇਖਦੇ ਹਾਂ ਵੀ ਜਾਨ, ਕਹਿੰਦੇ ਆ ਵੀ 2 ਸਾਲ ਬਾਅਦ ਖੇਤ 'ਚ ਜਾਨ ਪੈ ਜਾਂਦੀ ਹੈ, ਜੇ ਆਪਾਂ ਮਤਲਬ ਖੇਤ ਆਪਣੇ ਆਪ ਨੂੰ ਪ੍ਰਪੇਅਰ ਕਰ ਲੈਂਦਾ। ਕਹਿੰਦੇ ਵੀ ਜੇ ਆਪਾਂ ਪੈਸਟੀਸਾਈਡ ਦੀ ਵਰਤੋਂ ਨਾ ਕਰੀਏ ਬਹੁਤੀ ਖੇਤ ਵਿੱਚ, ਤਾਂ ਖੇਤ ਕਹਿੰਦੇ ਆਪਣੇ ਆਪ ਨੂੰ ਸੈੱਟ ਕਰ ਲੈਂਦਾ 2-3 ਸਾਲ ਵਿੱਚ। ਚਲੋ ਆਹੀ ਆਪਾਂ ਤਜਰਬਾ ਕਰਕੇ ਦੇਖਣਾ ਵੀ 1 ਸਾਲ 2 ਸਾਲ ਤਾਂ ਹੋਣੇ ਵਾਲੇ ਹੋ ਗਏ।
ਇੱਕ ਕਿੱਲੇ ਨੂੰ। ਬਾਕੀ ਉਹਦੇ ਤੇ ਫਰਕ ਆਪਾਂ ਨੂੰ ਪਹਿਲਾਂ ਹੀ ਪਤਾ ਲੱਗਣ ਲੱਗ ਜਾਣਾ। ਇਸ ਵਾਰ ਆਪਾਂ ਨੇ ਜ਼ਮੀਨ ਵਧਾ ਲਈ ਹੈ, ਇਹ 2.5-3 ਕਿੱਲਿਆਂ ਦਾ ਗੇੜ ਕਰ ਲਿਆ ਆਪਾਂ ਨੇ ਹੁਣ Organic. ਬਾਕੀ ਹੌਲੀ ਹੌਲੀ ਆਪਾਂ Organic ਵੱਲ ਹੀ ਜਾਵਾਂਗੇ। ਬਾਕੀ ਦੇਖਦੇ ਹਾਂ, ਜੇ ਫਾਇਦਾ ਦਿਖਦਾ ਹੋਇਆ ਫਿਰ ਤਾਂ ਆਪਾਂ ਨੇ ਸਾਰੀ Organic ਕਰ ਲੈਣੀ। ਬਾਕੀ ਇੱਕ ਵਾਰ ਤਜਰਬਾ ਜ਼ਰੂਰ ਕਰਿਓ, ਥੋੜ੍ਹੇ ਤੋਂ ਸ਼ੁਰੂ ਕਰਿਓ, ਇਹ ਨਹੀਂ ਹੈਗਾ ਵੀਡੀਓ ਦੇਖ ਕੇ ਇੱਕੋ ਲਖਤ ਭੱਜ ਲਿਓ ਇੱਕੋ ਪਾਸੇ ਨੂੰ। ਆਪਣਾ ਹੌਲੀ ਹੌਲੀ 1-2 ਵਿੱਘੇ 'ਤੇ ਤਜਰਬਾ ਕਰ ਲਿਓ। ਇਹ ਦੇਖੋ ਤੁਸੀਂ, ਫਰਕ ਤਾਂ ਬਹੁਤ ਹੈ ਕਣਕਾਂ ਵਿੱਚ, ਪਰ ਝਾੜ ਦਾ ਫਰਕ ਪਿਛਲੇ ਸਾਲ ਤਾਂ ਬਾਈ ਕੁਆਂਟਲ 1.5 ਕੁਆਂਟਲ ਦਾ ਫਰਕ ਆਇਆ ਤਾ, ਤੂੜੀ ਦਾ ਫਰਕ ਕਾਫੀ ਤਾ, ਝਾੜ ਦਾ ਦਾਣਿਆਂ ਦਾ ਫਰਕ ਨਹੀਂ ਤਾ ਹੈਗਾ ਬਾਈ ਜੀ। ਕਿਉਂਕਿ ਸਿੱਧੀ ਰਹਿਣ ਕਰਕੇ ਨਾ ਇਹਦੀ ਬੱਲ ਮੋਟੀ ਹੋ ਗਈ ਸੀਗੀ, ਇਹ ਥੋੜ੍ਹੀ ਜਿਹੀ ਸੰਘਣੀ ਤੀ ਵੀ ਇਹਦੀ ਬੱਲ ਛੋਟੀ ਰਹਿ ਗਈ ਸੀਗੀ। ਦਾਣੇ ਮੋਟੇ ਤੇ Organic ਵਾਲੀ ਦੇ, ਇਹਦੇ ਦਾਣੇ ਬਰੀਕ ਸੀਗੇ। ਐਤਕੀ ਉਹੀ ਫਰਕ ਆਪਾਂ ਨੇ ਤੁਹਾਨੂੰ ਦਿਖਾਉਣਾ। ਪਿਛਲੇ ਸਾਲ ਵੀਡੀਓ ਨਹੀਂ ਬਣਾ ਹੋਈ ਮੇਰੇ ਤੇ, ਇਸ ਸਾਲ ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ। ਧੰਨਵਾਦ ਜੀ ਵੀਡੀਓ ਦੇਖਣ ਲਈ। ਤੁਸੀਂ ਵੀ ਇਹੋ ਜਿਹੇ ਤਜਰਬੇ ਕਰਦੇ ਰਿਹਾ ਕਰੋ ਤੇ ਆਪਣੀ ਧਰਤੀ ਨੂੰ ਬਚਾਉਣ ਲਈ ਜੋ ਵੀ ਉਪਰਾਲਾ ਕਰ ਸਕਦੇ ਹੋ ਜ਼ਰੂਰ ਕਰੋ। ਇੱਕ ਜੀਰੀ ਬਾਰੇ ਵੀ ਆਪਾਂ ਬਾਈ ਜੀ ਵੀਡੀਓ ਬਣਾਉਣੀ ਆ, ਜੀਰੀ ਘੱਟ ਤੋਂ ਘੱਟ ਲਾਇਓ। ਦੇਖਿਓ ਜੇ ਕੋਈ ਹੋਰ ਫਸਲ ਵੱਲ ਧਿਆਨ ਦੇ ਕੇ, ਜੇ ਕੋਈ ਹੋਰ ਫਸਲ ਨਾਲ ਤੁਹਾਡੀ ਜੀਰੀ ਦੀ ਪੂਰਤੀ ਪੂਰੀ ਹੋ ਸਕੇ। ਬਾਕੀ ਆਪਾਂ ਬਣਾਵਾਂਗੇ ਵੀਡੀਓ ਜ਼ਰੂਰ ਜੀਰੀ ਬਾਰੇ ਵੀ।